NAAZ PUNJABI TV ਦੇ ਖਬਰਾਂ ਦੇ ਇਸ ਬੁਲੇਟਿਨ ਵਿੱਚ ਤੁਹਾਡਾ ਸਵਾਗਤ। ਮੈਂ ਹਮਨਜੀਤ ਸਿੰਘ ਰੋਮਾਣਾ। ਡਿਪਟੀ ਕਮਿਸ਼ਨਰ ਹਿਮਾਂਸ਼ੂ ਜੈਨ ਨੇ ਬੁੱਧਵਾਰ ਨੂੰ ਸ਼ਾਸਤਰੀ ਬੈਡਮਿੰਟਨ ਹਾਲ ਦਾ ਡੂੰਘਾਈ ਨਾਲ ਨਿਰੀਖਣ ਕੀਤਾ। ਸੁਵਿਧਾ ਦੇ ਬੈਡਮਿੰਟਨ ਕੋਰਟਾਂ, ਕਮਰਿਆਂ ਅਤੇ ਲਾਅਨ ਖੇਤਰਾਂ ਦਾ ਵੀ ਮੁਲਾਂਕਣ ਕੀਤਾ। ਖਿਡਾਰੀਆਂ ਲਈ ਖੇਡ ਬੁਨਿਆਦੀ ਢਾਂਚੇ ਨੂੰ ਵਧਾਉਣ ਲਈ ਵਚਨਬੱਧਤਾ ਨੂੰ ਦੁਹਰਾਉਂਦਿਆਂ ਉਹਨਾਂ ਨੇ ਹਾਲ ਨੂੰ ਇੱਕ ਆਧੁਨਿਕ ਖਿਡਾਰੀ ਅਨੁਕੂਲ ਸਥਾਨ ਵਿੱਚ ਬਦਲਣ ਲਈ ਤੁਰੰਤ ਨਿਰਦੇਸ਼ ਜਾਰੀ ਕੀਤੇ। ਆਪਣੇ ਦੌਰੇ ਦੌਰਾਨ ਡਿਪਟੀ ਕਮਿਸ਼ਨਰ ਜੈਨ ਨੇ ਹਾਲ ਦੀ ਵਿਆਪਕ ਸਫਾਈ ਅਤੇ ਜ਼ਰੂਰੀ ਫਿਟਨੈਸ ਮਸ਼ੀਨਾਂ ਨਾਲ ਲੈਸ ਇੱਕ ਨਵਾਂ ਜਿਮਨੇਜ਼ੀਅਮ ਸਥਾਪਿਤ ਕਰਨ ਦੇ ਆਦੇਸ਼ ਦਿੱਤੇ। ਉਹਨਾਂ ਨੇ ਨਵੇਂ ਸਿੰਥੈਟਿਕ ਕੋਰਟਾਂ ਦੀ ਸਥਾਪਨਾ, ਕੁਰਸੀਆਂ ਅਤੇ ਰੋਸ਼ਨੀ ਦੀ ਮੁਰੰਮਤ ਅਤੇ ਯੋਗਾ ਰੂਮ ਅਤੇ ਇੱਕ ਚੇਂਜਿੰਗ ਰੂਮ ਸਮੇਤ ਸਮਰਪਿਤ ਥਾਵਾਂ ਦੀ ਸਿਰਜਣਾ ਨੂੰ ਵੀ ਲਾਜ਼ਮੀ ਕੀਤਾ। ਇਸ ਤੋਂ ਇਲਾਵਾ ਉਹਨਾਂ ਨੇ ਸਹੂਲਤਾਂ ਦੇ ਸਮੁੱਚੇ ਮਾਹੌਲ ਨੂੰ ਵਧਾਉਣ ਲਈ ਬਾਥਰੂਮਾਂ ਦੀ ਪੂਰੀ ਮੁਰੰਮਤ ਅਤੇ ਲਾਅਨ ਵਿੱਚ ਸੁਧਾਰ ਕਰਨ ਦੇ ਨਿਰਦੇਸ਼ ਦਿੱਤੇ। ਖਿਡਾਰੀਆਂ ਤੇ ਦਰਸ਼ਕਾਂ ਦੀਆਂ ਜ਼ਰੂਰਤਾਂ ਨੂੰ ਪੂਰਾ ਕਰਨ ਲਈ ਡਿਪਟੀ ਕਮਿਸ਼ਨਰ ਨੇ ਹਾਲ ਦੇ ਅੰਦਰ ਇੱਕ ਸਪੋਰਟਸ ਸ਼ਾਪ ਕਮ ਕੈਂਟੀਨ ਸਥਾਪਿਤ ਕਰਨ ਦੇ ਨਿਰਦੇਸ਼ ਵੀ ਦਿੱਤੇ। ਉਹਨਾਂ ਅੱਗੇ ਐਲਾਨ ਕੀਤਾ ਕਿ ਸ਼ਾਸਤਰੀ ਬੈਡਮਿੰਟਨ ਹਾਲ ਕੱਲ੍ਹ ਤੋਂ ਖਿਡਾਰੀਆਂ ਲਈ ਦੁਬਾਰਾ ਖੁੱਲ੍ਹ ਜਾਵੇਗਾ, ਜਿਸ ਨਾਲ ਅਪਗ੍ਰੇਡ ਕੀਤੀ ਗਈ ਸਹੂਲਤ ਤੱਕ ਤੁਰੰਤ ਪਹੁੰਚ ਯਕੀਨੀ ਬਣਾਈ ਜਾ ਸਕੇਗੀ। ਨਿਰੰਤਰ ਰੱਖ ਰਖਾਵ ਨੂੰ ਯਕੀਨੀ ਬਣਾਉਣ ਲਈ ਉਹਨਾਂ ਨੇ ਸੀਨੀਅਰ ਅਧਿਕਾਰੀਆਂ ਨੂੰ ਹਾਲ ਦੇ ਰੱਖ ਰਖਾਵ ਲਈ ਇੱਕ ਸਮਰਪਿਤ ਢਾਂਚਾ ਵਿਕਸਿਤ ਕਰਨ ਦਾ ਕੰਮ ਸੌਂਪਿਆ। ਇਸ ਤੋਂ ਇਲਾਵਾ ਉਹਨਾਂ ਨੇ ਪਹੁੰਚ ਨੂੰ ਨਿਯਮਤ ਕਰਨ ਅਤੇ ਸਹੂ- ਸਹੂਲਤ ਦੇ ਕਾਰਜਾਂ ਦਾ ਸਮਰਥਨ ਕਰਨ ਲਈ ਮੈਂਬਰਸ਼ਿਪ ਫੀਸ ਨਿਰਧਾਰਤ ਕਰਨ ਦੇ ਆਦੇਸ਼ ਦਿੱਤੇ।